ਕੁੜੀਆਂ ਦਾ, ਖੜ ਕੇ ਵੇਖ ਸ਼ੌਕੀਨਾ ਵੇ
ਗਿੱਧਾ ਕੁੜੀਆਂ ਦਾ, ਖੜ ਕੇ ਵੇਖ ਸ਼ੌਕੀਨਾ ਵੇ ਗਿੱਧਾ ਕੁੜੀਆਂ ਦਾ, ਖੜ ਕੇ ਵੇਖ ਸ਼ੌਕੀਨਾ ਵੇ ਗਿੱਧਾ ਕੁੜੀਆਂ ਦਾ।
ਓਏ ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਪੜ੍ਹਿਆ ਸ਼ੌਕੀਨ ਵਿਆਹ ਕੇ ਲੈ ਜਾਊਗਾ।
ਕੋਈ ਪੜ੍ਹਿਆ ਸ਼ੌਕੀਨ ਵਿਆਹ ਕੇ ਲੈ ਜਾਊਗਾ, ਕੋਈ ਪੜ੍ਹਿਆ ਸ਼ੌਕੀਨ ਵਿਆਹ ਕੇ ਲੈ ਜਾਊਗਾ।
ਓਏ ਲੰਬੇ ਲੰਬੇ ਤੰਦ ਵੇ ਮੈਂ ਤੱਕੜੇ ਤੇ ਪਾਉਣੀ ਆ, ਲੰਬੇ ਲੰਬੇ ਤੰਦ ਵੇ ਮੈਂ ਤੱਕੜੇ ਤੇ ਪਾਉਣੀ ਆ, ਤੱਕ ਤੱਕ ਰਾਹ ਸਾਰਾ ਦਿਨ ਮੈਂ ਲੰਘਾਉਣੀ ਆ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ ਵੇ ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ।
ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ।
ਊਰੀ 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 ਨੀ ਦੁੱਧ ਡੁੱਲ੍ਹਿਆ ਜੇਠ ਨੇ ਕੂਰੀ ਨੀ, ਦੁੱਧ ਡੁੱਲ੍ਹਿਆ ਜੇਠ
ਨੇ ਕੂਰੀ ਨੀ, ਦੁੱਧ ਡੁੱਲ੍ਹਿਆ ਜੇਠ ਨੇ ਕੂਰੀ ਨੀ।
ਹਾਏ ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਮੈਥੋਂ ਡੁੱਲ੍ਹ ਗਈ ਦਾਲ। ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਮੈਥੋਂ ਡੁੱਲ੍ਹ ਗਈ ਦਾਲ। ਵੇ ਜੈਤੋ ਦਾ, ਜੈਤੋ ਦਾ, ਜੈਤੋ ਦਾ ਕਿਲ੍ਹਾ ਟਪਾ ਦੂੰ, ਜੇ ਕੱਢੀ ਮਾਂ ਦੀ
ਗਾਲ। ਵੇ ਜੈਤੋ ਦਾ ਕਿਲ੍ਹਾ ਦਿਖਾ ਦੂੰ, ਜੇ ਕੱਢੀ ਮਾਂ ਦੀ ਗਾਲ। ਵੇ ਜੈਤੋ ਦਾ ਕਿਲ੍ਹਾ ਦਿਖਾ ਦੂੰ, ਜੇ ਕੱਢੀ ਮਾਂ ਦੀ ਗਾਲ।
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ
ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ।
ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆ ਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ।
ਆ ਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ।
ਹੋਏ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ।
ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ।
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ। ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ।
ਮੁੰਡਾ ਗੋਰਾ ਰੰਗ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ।
ਓ ਸੁਣ ਨੀ ਭੈਣ ਜੀ ਨੱਚਣ ਵਾਲੀਏ, ਸੁਣ ਨੀ ਭੈਣ ਜੀ ਨੱਚਣ ਵਾਲੀਏ ਬਹੁਤਾ ਨਾ ਸ਼ਰਮਾਈਏ, ਨੀ ਖੂਹ ਟੋਭੇ ਤੇਰੀ ਹੋਵੇ ਚਰਚਾ, ਖੂਹ ਟੋਭੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ, ਵਿੱਚ ਦੀ ਕੁੜੀਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਕੁੜੀਆਂ ਦੇ।
ਸੱਪ ਬਣ ਕੇ ਲੰਘ ਜਾਈਏ ਵਿੱਚ ਦੀ ਕੁੜੀਆਂ ਦੇ, ਸੱਪ ਬਣ ਕੇ ਲੰਘ ਜਾਈਏ ਵਿੱਚ ਦੀ ਕੁੜੀਆਂ ਦੇ।
ਊਰੀ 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 ਨੀ ਇਹ ਦਿਨ ਖੁਸ਼ੀਆਂ ਦੇ, ਨੱਚ ਨੱਚ ਹੋ ਜਾ ਦੂਰ ਨੀ ਇਹ ਦਿਨ ਖੁਸ਼ੀਆਂ ਦੇ।
ਨੱਚ ਨੱਚ ਹੋ ਜਾ ਦੂਰ ਨੀ ਇਹ ਦਿਨ ਖੁਸ਼ੀਆਂ ਦੇ, ਨੱਚ ਨੱਚ ਹੋ ਜਾ ਦੂਰ ਨੀ ਇਹ ਦਿਨ।
ਹਾਂਜੀ, ਜ਼ਰੂਰ।
ਜਿਹੜੀ ਫਸਲ ਨੂੰ ਗੜੇ ਮਾਰ ਜਾਣ, ਉਹਦੀ ਆਸ ਨਾ ਕਰੀਏ। ਵੀ ਜਿਹੜੀ ਗਲੀ ਚੋਂ ਟੁੱਟੀ ਯਾਰੀ, ਜਿਹੜੀ ਗਲੀ ਚੋਂ ਟੁੱਟੀ ਯਾਰੀ, ਉਸ ਗਲੀ ਨਾ ਵੜੀਏ। ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਫੜੀਏ, ਨਾਰ ਬਗਾਨੀ ਦੀ। ਜਿਹੜੀ ਫਸਲ ਨੂੰ ਗੜੇ ਮਾਰ ਜਾਣ, ਉਹਦੀ ਆਸ ਨਾ ਕਰੀ। ਜਿਹੜੀ ਫਸਲ। ਕਾਲੀ ਤੇਰੀ ਕੁੜਤੀ ਰਕਾਨੇ ਹੇਠਾਂ ਬਾਰਡਰ ਲਾਇਆ ਨੀ, ਬਾਰਡਰ ਤੇਰੇ ਨੇ ਪੱਟੇ ਗੱਭਰੂ, ਬਾਰਡਰ ਤੇਰੇ ਨੇ ਪੱਟੇ ਗੱਭਰੂ, ਅੱਲ੍ਹੜਾ ਰੂਪ ਵਿਖਾਇਆ ਨੀ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਨੀ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਨੀ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਨੀ।
ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ, ਨੀ ਖੂਹ ਟੋਭੇ ਤੇਰੀ ਹੋਵੇ ਚਰਚਾ, ਖੂਹ ਟੋਭੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ। ਨੀ ਮੁੰਡੇ ਖੁੰਡੇ ਹੋਣ ਵੇਖਦੇ, ਮੁੰਡੇ ਖੁੰਡੇ ਹੋਣ ਵੇਖਦੇ, ਨੀਵੀਂ ਪਾ ਲੰਘ ਜਾਈਏ। ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ।
ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਲਿਸ਼ਕਾਂ ਮਾਰੇ ਵੇ, ਇੱਕ ਜੀ ਕਰਦਾ ਲਾ ਲਾਂ ਦੋਸਤੀ,
ਇੱਕ ਜੀ ਕਰਦਾ ਲਾ ਲਾਂ ਦੋਸਤੀ,
ਘਰ ਮਾਪਿਆਂ ਦਾ ਮਾਰੇ ਮੁੰਡਿਆ ਹਾਣ ਦਿਆ।
ਗੱਲ ਬਣ ਜੂ ਸਰਕਾਰੇ ਮੁੰਡਿਆ ਹਾਣ ਦਿਆ, ਗੱਲ ਚੜ੍ਹ ਜੂ ਸਰਕਾਰੇ ਮੁੰਡਿਆ ਹਾਣ ਦਿਆ, ਗੱਲ ਚੜ੍ਹ ਜੂ ਸਰਕਾਰੇ ਮੁੰਡਿਆ। ਟਿੰਡਿਆਂ ਤੋਂ ਖਰਬੂਜੇ ਨੀ ਬਣਦੇ, ਕਿੰਨੀ ਸ਼ੱਕਰ ਪਾਈਏ, ਵੀ ਟਿੰਡਿਆਂ ਤੋਂ ਖਰਬੂਜੇ ਨੀ ਬਣਦੇ। ਤਾਏ ਚਾਚੇ ਦੇ ਪੁੱਤ ਭਰਾ ਨੀ ਬਣਦੇ, ਕਿੰਨਾ ਸਾਕ ਵਧਾਈਏ ਨੀ ਆਪਣੇ ਵੀਰੇ ਦੀ ਸਹੁੰ ਝੂਠੀ ਨਾ ਖਾਈਏ ਨੀ ਆਪਣੇ ਵੀਰੇ ਦੀ ਸਹੁੰ ਝੂਠੀ ਨਾ ਖਾਈਏ ਨੀ ਆਪਣੇ ਵੀਰੇ ਦੀ ਸਹੁੰ ਝੂਠੀ ਨਾ ਖਾਈਏ ਨੀ ਆਪਣੇ ਵੀਰੇ ਦੀ।
ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਨੀ ਚੁੱਕ ਚੁੱਕ ਕੇ ਤੇਰੇ ਨਾਲ ਜੇ ਲੱਗ ਜਾ, ਚੁੱਕ ਚੁੱਕ ਕੇ ਤੇਰੇ ਨਾਲ ਜੇ ਲੱਗ ਜਾ, ਲੱਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ,
ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ,
ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ।
ਰਾਇਆ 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 ਗੋਰੀ ਗਾਣੇ ਬੱਚਾ ਦਿੱਤਾ ਮਰੇ ਤੇ ਆਇਆ ਵੀ ਉਰਲੀ ਟਾਪ ਤੇ ਗਦਲਾ ਬਾਣੀ ਪਾਲੀ ਟਾਪ ਤੇ ਲਾਇਆ ਵੀ ਪੀਂਦੇ ਪੀਂਦੇ ਦੀ ਗੁਜ਼ਰ ਗਈ ਸਲਗਾ ਨਾਲ ਹਟਾਇਆ ਵੀ ਵੱਡੇ ਵੀਰ ਦੀ ਸਲਗ ਟੁੱਟ ਗਈ 300 ਕਿੱਲੇ ਚੜਾਇਆ ਵੀ 300 ਕਿੱਲੇ ਪੂਰੀ ਨੇ ਪੱਟੀ, 300 ਕਿੱਲੇ ਪੂਰੀ ਨੇ ਪੱਟੀ, ਲਾਖਾ ਸ਼ੇਰ ਜੜਾਇਆ ਵੀ ਲੱਖ ਚੇ ਮਾਰੀ ਤੋਲੀ ਨਾਭਾ ਕੋਟ ਚ ਪਾਇਆ ਵੀ ਨਾਭੇ ਕੋਟ ਦੀਆਂ ਬੁੜੀਆਂ ਕਹਿੰਦੀਆਂ ਧੰਨਵੇਂ ਗੱਭਰੂ ਦਾ ਜਾਇਆ ਸਰਮਾ ਪੰਜਰਤੀਆਂ, ਧੰਨਵੇਂ ਗੱਭਰੂ ਦਾ ਜਾਇਆ ਸਰਮਾ ਪੰਜਰਤੀਆਂ।
ਹਾਂਜੀ ਹਾਂਜੀ।
ਮੈਂ ਦੇ ਦੋ ਜੀ, ਮੈਂ ਦੇ ਦੋ।
ਹਾਂਜੀ, ਮੈਂ ਮਰਦੀ ਜਾਵਾਂ ਤੇ ਤੇਰੀ ਸੜ ਜੇ। ਹਾਂਜੀ ਹਾਂਜੀ ਹਾਂਜੀ। ਲਵਾ ਦੇ, ਹਾਂਜੀ, ਟੀਕਾ ਲਵਾ ਦੇ, ਤੇ ਮੈਂ ਮਰਦੀ ਜਾਵਾਂ।
ਪਿੱਛੋਂ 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 ਪਿੱਛੋਂ।
ਹਾਂਜੀ, ਨਿੰਬੂ ਮੰਗਾ ਦੇ ਵੇ ਮੇਰੇ ਕਲੇਜੇ ਪੀੜ, ਨਿੰਬੂ ਮੰਗਾ ਦੇ ਵੇ ਮੇਰੇ ਕਲੇਜੇ ਪੀੜ, ਨਿੰਬੂ ਲਿਆ ਦੇ ਵੇ ਮੇਰੇ।
ਉਹ ਚੱਲ ਕੇ
ਆਂਦਾ ਪੇਕੇ ਨਹੀਂ ਜਾਂਦੀ, ਜੇ ਮੈਂ ਮਾਂ ਤੁਰ ਗਈ ਪੇਕੇ, ਟੱਟ ਪਾਣੀ ਦਾ ਬਲਛਣਾ। ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜੇ ਮੈਂ ਤੁਰ ਗਈ ਪੇਕੇ, ਰੁੜ ਜਾਣੀ ਦਾ ਬਲਛਣਾ ਮੇਰੇ ਪਲੰਗ ਤੇ ਲੇਟੇ, ਰੁੜ ਜਾਣੀ ਦਾ ਬਲਛਣਾ ਮੇਰੇ ਪਲੰਗ ਤੇ ਲੇਟੇ, ਰੁੜ ਜਾਣੀ ਦਾ ਬਲਛਣਾ ਮੇਰੇ ਪਲੰਗ ਤੇ ਲੇਟੇ।
ਉਹ ਡਗਰ ਡਰੋਲੀ ਕੋਲੋਂ ਗੋਲੀ ਵਿੱਚ ਮੁਗਲਾਂ ਦੇ ਥਾਣਾ, ਵੀ ਮੁਗਲ ਤਾਂ ਬੋਲਣ ਆਪਣੀ ਬੋਲੀ, ਉਹ ਮੁਗਲ ਤਾਂ ਬੋਲਣ ਆਪਣੀ ਬੋਲੀ, ਮੈਂ ਨਾ ਕੀ ਜਾਣਾ। ਵੀ ਜਦ ਮੈਂ ਹੋ ਗਿਆ ਸਮਝਣ ਜੋਗਾ, ਓ ਜਦ ਮੈਂ ਹੋ ਗਿਆ ਸਮਝਣ ਜੋਗਾ, ਫੇਰ ਬਦਲ ਗਿਆ ਥਾਣਾ। ਨੇਕੀ ਖੱਟ ਬੰਦਿਆ ਕੀ ਇੱਥੋਂ ਲੈ ਜਾਣਾ,
ਨੇਕੀ ਖੱਟ ਬੰਦਿਆ ਤੂੰ ਇੱਥੋਂ ਲੈ ਜਾਣਾ, ਨੇਕੀ ਖੱਟ ਬੰਦਿਆ
ਕੀ ਇੱਥੋਂ ਲੈ ਜਾਣਾ, ਨੇਕੀ ਖੱਟ ਬੰਦਿਆ। ਉਹ ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਬਈ ਸਭ ਤੇ ਵੱਡਾ ਸਤਿਗੁਰੂ ਨਾਨਕ, ਉਹ ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਵੀ ਚੰਗੇ ਕਰਮ ਕਮਾ ਲੈ ਬੰਦਿਆ, ਉਹ ਚੰਗੇ ਕਰਮ ਕਮਾ ਲੈ ਬੰਦਿਆ, ਛੱਡ ਦੇ ਹੇਰਾ ਫੇਰੀ, ਬਾਜਾਂ ਵਾਲੜਿਆ ਲਾਜ ਰੱਖੀ ਤੂੰ ਮੇਰੀ,
ਬਾਜਾਂ ਵਾਲੜਿਆ ਲਾਜ ਰੱਖੀ ਤੂੰ ਮੇਰੀ, ਬਾਜਾਂ ਵਾਲੜਿਆ ਲਾਜ ਰੱਖੀ ਤੂੰ ਮੇਰੀ, ਬਾਜਾਂ ਵਾਲੜਿਆ।
ਉਹ ਸਰਦਾ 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 ਡੇਰੇ ਵਾਲੇ ਸੰਤਾਂ ਦੇ, ਮੈਂ ਹੋ ਰਿਹਾ ਸੀ ਗੁਰਮੁਖੀ ਪੜ੍ਹਦਾ, ਨਿਤਨੇਮ ਰੋਜ਼ ਕਰਦਾ, ਮਾੜੇ ਬੰਦੇ ਕੋਲ ਨਾ, ਮਾੜੇ ਬੰਦੇ ਕੋਲ ਨਾ ਖੜਦਾ, ਟਾਹਣੀਓਂ ਫੁੱਲ ਟੁੱਟ ਕੇ ਮੁੜ ਕੇ ਬੇਲ ਨਾ ਚੜ੍ਹਦਾ, ਨਾਂ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ, ਨਾਂ ਪਰਮੇਸ਼ਰ ਦਾ
ਵਿੱਚ ਵੜਦਾ, ਨਾਂ ਪਰਮੇਸ਼ਰ ਦਾ। ਲਓ ਜੀ।
ਅੱਗੇ ਭੈਣਾਂ ਨੂੰ ਨਾ ਵੀਰ ਲੰਘ ਜਾਂਦੇ।
ਦਾ ਮਾਣਾ ਨਾ ਕਰੀਏ, ਜਵਾਨੀ ਦਾ ਮਾਣਾ ਨਾ ਕਰੀਏ, ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ, ਟੁੱਟ ਜਾਊ ਮਕਈ
ਫੁੱਲ ਵਾਂਗੂ, ਟੁੱਟ ਜਾਊ ਮਕਈ ਦੇ ਫੁੱਲ ਵਾਂਗੂ।
ਬਾਲਕ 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 ਵੇੜਾ ਖੁੱਲ੍ਹਾ ਕਰੋ, ਮੈਂ ਵੇੜੇ
ਤੇ ਹੁਣ ਖੁੱਲ੍ਹਾ ਕਰੋ, ਵੇੜੇ ਦੀ ਮਾਲਕ ਗੇੜਾ ਖੁੱਲ੍ਹਾ ਕਰੋ।